ਉਹ ਸੀਐਮ ਸਾਹਿਬ ਦਾ ਜਿਹੜੇ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਉਹਦੇ ਚ ਕਮਿਸ਼ਨਰ ਪੁਲਿਸ ਅਫਸਰ ਨੂੰ ਇੱਕ ਬੜੀ ਅੱਛੀ ਸਕਸੈਸ ਮਿਲੀ ਹੈ ਇਹ ਚ ਅਸੀਂ ਸੱਤ ਬੜੇ ਸਫਿਸਟੀਕੇਟਿਡ ਵੈਪਨ ਫੜੇ ਹੈ ਔਰ ਚਾਰ ਦੋਸ਼ੀਏ ਚ ਗ੍ਰਿਫਤਾਰ ਹੋਏ ਨੇ ਇਹ ਸਾਰਾ ਨੈਟਵਰਕ ਕ੍ਰਾਸ ਬਾਰਡਰ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਦੇ ਥਰੂ ਵਾਇਰ ਡਰੋਨ ਪੁਸ਼ਨ ਹੋਇਆ ਇੰਡੀਆ ਦੇ ਵਿੱਚ ਉਹ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਯੂਜ਼ ਹੋਣ ਵਾਸਤੇ ਵੈਪਨ ਨੇ ਪੁਸ਼ ਹੋਏ ਨੇ ਇਹ ਹੱਥ ਪਿਸਟਲ ਜਿਹੜੇ ਹੈ ਇਹਦੇ ਚੋਂ ਇੱਕ ਹੈਗਾ 9mm ਦਾ ਚਾਰ ਹੈਗੇ ਪੁਆਇੰਟ 30 ਬੋਰ ਦੇ ਉਹਦੇ ਚ ਇੱਕ ਲੋਕ ਵੀ ਹੈ ਇਹ ਬੜੇ ਸਫਿਸਟੀਕੇਟਡ ਚਾਈਨੀਜ਼ ਪਿਸਟਲ ਨੇ 2.32 ਬੋਰ ਦੇ ਪਿਸਟਲ ਵੀ ਹੈਗੇ ਆ 6 ਲਾਈਵ ਕਾਟਰਿਜਿਸ ਨੇ ਇੱਕ ਮੋਟਰਸਾਈਕਲ ਇਹ ਜਿਹੜਾ ਮੇਨ ਮੋਡਿਊਲ ਹੈਗਾ ਖੇਮ ਕਰਨ ਏਰੀਏ ਦਾ ਕੰਦਰਜੀਤ ਸਿੰਘ ਤੇ ਉਹ ਕੋਦੇ ਨਾਲ ਇੱਕ ਜੁਵినਾਈਲ ਹੈ ਇਹ ਕਾਫੀ ਦੇਰ ਤੋਂ ਹਿਮਕਰਨ ਏਰੀਏ ਦੇ ਵਿੱਚ ਭਗਵਾਨਪੁਰਾ ਪਿੰਡ ਆ ਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਉਹ ਕਿਹਨਾਂ ਦੇ ਪਿੰਡ ਬਾਰਡਰ ਦੇ ਬਿਲਕੁਲ ਨਾਲ ਨੇ ਪਾਕਿਸਤਾਨ ਤੋਂ ਸਪੈਸ਼ਲ ਕਨਸਾਈਨਮੈਂਟਸ ਮੰਗਾ ਰਹੇ ਔਰ ਇਹ ਗੈਂਗਸਟਰਸ ਦੇ ਕੋਲੇ ਅੱਗੇ ਇਹਨਾਂ ਨੇ ਪਹਿਲਾਂ ਵੀ ਭੇਜਿਆ ਜਿਹੜੇ ਦੂਜੇ ਦੋ ਦੋਸ਼ੀ ਨੇ ਪ੍ਰਦੀਪ ਸਿੰਘ ਬਬਲੀ ਤੇ ਜਰਨੈਲ ਸਿੰਘ ਇਹ ਸਰੰਦਨ ਰੋਡ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਇਹ ਸੋਨੂੰ ਮੋਟਾ ਗੈਂਗ ਨਾਲ ਰਿਲੇਟਡ ਨੇ ਇਹਨਾਂ ਨੇ ਇੱਕ ਕਨਸਾਈਨਮੈਂਟ ਮੰਗਾਈਆਂ ਸੀਗੀਆਂ ਕਿਉਂਕਿ ਜੱਗੂ ਭਗਵਾਨਪੁਰੇ ਗੈਂਗ ਨੇ ਨਦੀ ਲਾਜ ਡਾਕਰ ਸੁ ਬੇਸਿਕਲੀ ਇਹ ਫੜੇ ਜਾਣ ਨਾਲ ਪ੍ਰिवेंट ਸਾਡੇ ਏਰੀਆ ਚ ਅੰਮ੍ਰਿਤਸਰ ਤੇ ਆਲੇ ਦੁਆਲੇ ਬਾਰਡਰ ਏਰੀਆ ਚ ਕ੍ਰਾਈਮ ਪ੍ਰिवेंट ਹੋਇਆ ਸਪੈਸ਼ਲੀ ਆਰਗੇਨਾਈਜ਼ ਕ੍ਰਾਈਮ ਜਾਂ ਗੈਂਗਸਟਰ ਕ੍ਰਾਈਮ ਕਿਉਂਕਿ ਬੜੇ ਮਾਰੂ ਉਥੇ ਆ ਰਹੇ ਨੇ ਨਾ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਔਰ ਇੰਟਰ ਗੈਂਗ ਰਾਈਵਲਰੀ ਚ ਵੀ ਓਵਰ ਆਲ ਜਿਹੜੀ ਸਿਕਿਉਰਿਟੀ ਹੈ ਅਮਨ ਸ਼ਾਂਤੀ ਹੈ ਉਹ ਪੰਗ ਹੁੰਦੀ ਹੈ ਇਦਾਂ ਦੇ ਜਿਹੜੇ ਜਿਖ ਹੋਰ ਇੰਪੋਰਟੈਂਟ ਕਾਲ ਹੈ ਜਿਹੜਾ ਜੁਵਿਨਾਈਲ ਫੜਿਆ ਉਹਦਾ ਫਾਦਰ ਹੈਗਾ ਅਬਸਕੋਂਡਿੰਗ ਹੈ ਉਹ ਇਸ ਕੇਸ ਵੀ ਸਾਨੂੰ ਵਾਂਟਡ ਹੈ ਉਹ ਆਪਣੇ ਆਰਮਜ਼ ਤੇ ਡਰੱਗ ਦੋਨਾਂ ਦੀ ਸਮਕਲਿੰਗ ਦੇ ਵਿੱਚ ਕਾਫੀ ਦੇਰ ਤੋਂ ਘੁਬਿਆ ਹੋਇਆ ਔਰ ਉਹ ਉਹਦੀ ਤਲਾਸ਼ ਚੱਲ ਜਾਰੀ ਹੈ ਜਿਹੜਾ ਆਪਣਾ ਉਹਦਾ ਜੁਵਿਨਾਈਲ ਬੱਚਾ ਹੈ ਉਨੇ ਵੀ ਐਸੇ ਕੰਮ ਚ ਆਪ ਹੀ ਜੋੜਿਆ ਸੀਗਾ ਤੇ ਉਹਦੇ ਵਾਸਤੇ ਵੀ ਸਪੈਸ਼ਲ ਟੀਮਾਂ ਅਸੀਂ ਬਣਾਈਆਂ ਜਲਦੀ ਪੁਣਾਇਆ ਜਾਏਗਾ ਇਹਦੇ ਚ ਜਿਹੜੇ ਮੇਨ ਇੰਪੋਰਟੈਂਟ ਗੱਲ ਹੈ ਕਿ ਉਹੀ بار بار ਕਿ ਪਾਕਿਸਤਾਨ ਤੋਂ ਲੀਥਲ ਵੈਪਨ ਇੰਪੋਰਟੈਂਟ ਵੈਪਨ ਆ ਕੇ ਇੰਡੀਅਨ ਕ੍ਰਾਈਮਨਲਸ ਕੋ ਪਹੁੰਚੇ ਆ ਉਹਦੇ ਨਾਲ ਜਿਹੜਾ ਸਾਡੇ ਏਰੀਆ ਦੇ ਵਿੱਚ ਉਹ ਕ੍ਰਾਈਮ ਕਰਨ ਦੇ ਵਿੱਚ ਜਿਹੜੇ ਵੈਪਨਸ ਹੋਏ ਯੂਜ਼ ਹੁੰਦੇ ਆ ਸੋ ਮੇਰੇ ਵਿੱਚ ਜਿਹੜੇ ਦੋ ਮੇਨ ਰੋਲ ਨੇ ਸਾਡੇ ਡੀਸੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਜਗਵਿੰਦਰ ਸਾਡੇ ਏਡੀਸੀਪੀ ਤੇ ਜਿਹੜੇ ਨਾਲ ਉਹਨਾਂ ਦੇ ਐਸਪੀ ਵਿਸ਼ਾਲ ਜੀ ਤੇ ਵਿਸ਼ਪਾਲ ਸਾਡੇ ਏਸੀਪੀ ਹਰਬਿੰਦਰ ਜਗਵਿੰਦਰ ਸਿੰਘ ਜੀ ਔਰ ਮਨਜੀਤ ਐਸਐਚਓ ਗੇਟ ਕੀਮਾ ਰਵੀ ਸਾਡੇ ਇੰਚਾਰਜ ਸੀਏ 2 ਓਵਰਲ ਸੁਪਰਵੀਜ਼ਨ ਜਿਹੜੀ ਆਲਮ ਦੀ ਸਾਡੇ ਡੀਸੀਪੀ ਲੌਂਡਰ ਆਰਡਰ ਦੀ ਹੈ ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਦਰਨਾ ਮਨਜੀਤ ਵਾਲਾ ਜਿਹੜਾ ਮੋਡਿਊਲ ਫੜਿਆ ਜਾਂਦਾ ਫਿਰ ਰਵੀ ਵਾਲਾ ਜਿਹੜਾ ਨਾਲ ਉਹਦੇ ਟੁੜਿਆ ਦੋਨਾਂ ਚ ਗੱਲ ਇਹ ਸੀ ਕਿ ਕਾਮਨ ਪੁਆਇੰਟ ਇਹ ਹੈ ਕਿ ਪਾਕਿਸਤਾਨ ਬੇਸ ਮਗਨਰ ਦੇ ਥੋਂ ਹੀ ਇਹ ਜਿਹੜੇ ਹਥਿਆਰ ਵੇਚੇ ਗਏ ਨੇ ਵਕਫ ਵਕਫ ਬੜੀ ਹੁਣ ਸੀ ਥੈਂਕ ਯੂ